ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਨਿੱਘੀ ਨਿੱਘੀ ਜਿਹੀ ਸਤਿ ਸ਼੍ਰੀ ਅਕਾਲ, ਕਿਉਂਕਿ ਅੱਜ ਸਾਡੀ ਕਿਚਨ 'ਚ ਬਣ ਰਹੀ ਬੜੀ ਨਿੱਘੀ ਨਿੱਘੀ ਜਿਹੀ ਇੱਕ ਰੈਸਿਪੀ, ਜਿਹੜੀ ਤੁਹਾਡੀ ਹੋਣ ਵਾਲੀ ਸਾਰਿਆਂ ਦੀ ਬਹੁਤ ਜ਼ਿਆਦਾ ਫੇਵਰੇਟ। ਜਲਦੀ ਨਾਲ ਇਸ ਰੈਸਿਪੀ ਨੂੰ ਸਟਾਰਟ ਕਰਦੇ ਹਾਂ। ਇੱਕ ਮੋਟੇ ਤਲੇ ਵਾਲਾ ਪੈਨ ਲੈ ਲੈਣਾ ਤੇ ਇਹਨੂੰ ਨਾ ਮੀਡੀਅਮ ਫਲੇਮ ਤੇ ਹੀ ਕਰ ਲੈਣਾ ਜੀ ਅਸੀਂ, ਠੀਕ ਹੈ। ਤੇ ਬਦਾਮ ਹੈ ਇੱਕ ਅੱਧਾ ਕੱਪ, ਠੀਕ ਹੈ। ਜਿੰਨੇ ਬਦਾਮ ਉਹਦੇ ਤੋਂ ਅੱਧੇ ਕਾਜੂ, ਜਿੰਨੇ ਕਾਜੂ ਉਹਦੇ ਤੋਂ ਅੱਧੇ ਪਿਸਤਾ। ਬਹੁਤ ਸਿੰਪਲ ਜਿਹਾ ਫੰਡਾ ਹੈ। ਜਿੰਨੇ ਪਿਸਤਾ ਉਸ ਤੋਂ ਅੱਧੇ ਸਫੇਦ ਤਿਲ। ਇਹਨਾਂ ਨੂੰ ਚੰਗੀ ਤਰ੍ਹਾਂ ਰੋਸਟ ਕਰ ਲੈਣਾ, ਠੀਕ ਹੈ ਜੀ। ਰੋਸਟ ਕਰਨਾ ਹੈ, ਇਹਨਾਂ ਦੀ ਖੁਸ਼ਬੂ ਆਏਗੀ, ਇਹਨਾਂ ਦਾ ਬਸ ਮੇਨ ਇਹਨਾਂ ਦੀ ਜਿਹੜੀ ਸਿਲਨ ਹੈ ਉਹਨਾਂ ਨੂੰ ਅਸੀਂ ਕੱਢਣਾ ਹੈ। 1 ਤੋਂ 1.5 ਮਿੰਟ ਲੱਗੇਗਾ, ਇਸ ਤੋਂ ਜ਼ਿਆਦਾ ਨਹੀਂ ਲੱਗੇਗਾ। ਇਹ ਸਭ ਮੱਧਮ ਮੱਧਮ ਆਂਚ ਤੇ ਕਰਨਾ ਹੈ। ਬਹੁਤ ਜ਼ਿਆਦਾ ਤੇਜ਼ ਆਂਚ ਤੇ ਕਰੋਗੇ ਤੇ ਡਰਾਈ ਫਰੂਟਸ ਦਾ ਕਲਰ ਖਰਾਬ ਹੋ ਜਾਏਗਾ। 1 ਚਮਚ ਸੌਂਫ ਤੇ 1 ਚਮਚ ਭਰ ਕੇ ਲਗਭਗ 10 ਤੋਂ 15 ਇਲਾਇਚੀਆਂ, ਇਹਨਾਂ ਨੂੰ ਵੀ ਬਸ ਤੁਸੀਂ ਪਾਣਾ ਹੈ ਔਰ ਫਲੇਮ ਨੂੰ ਕਰ ਦੇਣਾ ਜੀ ਬੰਦ। ਬੰਦ ਕਰਕੇ ਇਹਨਾਂ ਨੂੰ ਐਸੇ ਸੇਕ ਵਿੱਚ ਪਏ ਰਹਿਣ ਦਿਓ। 5-7 ਮਿੰਟ ਲੱਗਣਗੇ, ਇੱਕਦਮ ਠੰਡੀਆਂ ਹੋ ਜਾਣਗੀਆਂ ਸਾਰੀਆਂ ਚੀਜ਼ਾਂ। ਜਦੋਂ ਇਹ ਚੀਜ਼ਾਂ ਠੰਡੀਆਂ ਹੋ ਗਈਆਂ ਤੇ ਆਪਾਂ ਚੱਲਣਾ ਜੀ ਆਪਣੇ ਅਗਲੇ ਸਟੈਪ ਵੱਲ। ਮਿਕਸੀ ਦਾ ਸਭ ਤੋਂ ਛੋਟਾ ਜਾਰ, ਜਿਹਦੇ 'ਚ ਅਕਸਰ ਅਸੀਂ ਮਸਾਲੇ ਕੁੱਟਦੇ ਹਾਂ, ਉਹਦੇ ਵਿੱਚ ਇਹ ਸਾਰੇ ਨਟਸ ਪਾ ਲੈਣੇ ਆ ਜੀ। ਇੱਕਦਮ ਠੰਡੇ ਕਰਕੇ ਪਾਇਓ ਔਰ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਪੀਸ ਲੈਣਾ ਹੈ, ਇੱਕਦਮ ਬਰੀਕ ਫਾਈਨ ਪਾਊਡਰ ਬਣਾਉਣਾ ਹੈ। ਅੱਛਾ, ਜਦੋਂ ਇਹਨੂੰ ਅਸੀਂ ਮਿਕਸੀ 'ਚ ਗ੍ਰਾਈਂਡ ਕਰਨਾ ਨਾ, ਪਲਸ ਮੋਡ 'ਤੇ ਇਹਨੂੰ ਗ੍ਰਾਈਂਡ ਕਰਨਾ ਹੈ, ਇੱਕਦਮ ਸਪੀਡ ਛੱਡ ਕੇ ਨਹੀਂ ਕਰ ਦੇਣਾ। ਇਸੇ ਸਟੇਜ 'ਤੇ ਇੱਕ ਛੋਟਾ ਚਮਚ ਪਾ ਦੇਣਾ ਹਲਦੀ ਦਾ, 1/4 ਚਮਚ ਪਾ ਦੇਣਾ ਕਾਲੀਆਂ ਮਿਰਚਾਂ ਦਾ ਪਾਊਡਰ ਜਾਂ ਸਾਬਤੀਆਂ। ਥੋੜ੍ਹਾ ਜਿਹਾ ਮੈਂ ਕੇਸਰ ਪਾ ਲਿਆ, ਜੇ ਤੁਹਾਡੇ ਕੋਲ ਨਹੀਂ ਹੈ ਤੁਸੀਂ ਕੇਸਰ ਨੂੰ ਅਵੋਇਡ ਕਰ ਸਕਦੇ ਹੋ, ਪਰ ਜੇ ਪਾ ਲਓਗੇ ਤਾਂ ਅਸਰ ਵੀ ਤੇ ਸਵਾਦ ਵੀ ਦੁੱਗਣਾ ਚੌਗਣਾ ਹੋ ਜਾਏਗਾ। ਇੱਕ ਜੈਫਲ ਨੂੰ ਥੋੜ੍ਹਾ ਜਿਹਾ ਕੱਦੂਕਸ ਕਰਨਾ ਹੈ, ਅੱਧੇ ਤੋਂ ਥੋੜ੍ਹਾ ਜਿਹਾ ਘੱਟ। ਪਲਸ ਮੋਡ 'ਤੇ 2 ਤੋਂ 3 ਵਾਰੀ ਚਲਾਉਣਾ ਬਸ। ਤੇ ਲਓ ਜੀ, ਇਹ ਸਾਰਾ ਸਮਾਨ ਹੋ ਗਿਆ ਰੈਡੀ। ਢੱਕਣ ਲਾਇਆ ਤੇ ਮੈਂ ਇਹਨੂੰ ਹੁਣੇ ਪੀਸ ਕੇ ਲੈ ਕੇ ਆਈ। ਤੇ ਲਓ ਜੀ, ਇਹ ਬਣ ਗਿਆ ਜੀ ਸਾਡਾ ਜਾਦੂਈ ਪਾਊਡਰ, ਜਿਹਨੂੰ ਤੁਸੀਂ ਖਾ ਕੇ ਹੁਣ ਬਸ ਦੌੜਨ ਲੱਗ ਜਾਣਾ ਹੈ। ਵੈਸੇ ਤੇ ਇਹ ਪਾਊਡਰ ਬਿਲਕੁਲ ਰੈਡੀ ਹੈ, ਪਰ ਆਪਾਂ ਇਹਦੇ 'ਚ ਇੱਕ ਦੋ ਛੋਟੀਆਂ ਛੋਟੀਆਂ ਚੀਜ਼ਾਂ ਹੋਰ ਪਾਉਣੀਆਂ। ਪਹਿਲਾਂ ਤਾਂ ਆਪਾਂ ਇੱਕ ਸਾਫ਼ ਸੁਥਰੇ ਸੁੱਕੇ ਜਿਹੇ ਡੋਂਗੇ ਦੇ ਵਿੱਚ ਇਹ ਸਾਰਾ ਪਾਊਡਰ ਕੱਢ ਲੈਣਾ ਹੈ। ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ ਇਸ ਟਾਈਮ। ਤੇ ਚਲੋ ਜੀ, ਫਿਰ ਚੱਲਦੇ ਹਾਂ ਅਗਲੇ ਸਟੈਪ ਲਈ। ਇਹ ਮੈਂ ਜੀ 1/4 ਕੱਪ ਲਿਆ ਮਿਲਕ ਪਾਊਡਰ ਦਾ, ਬੜਾ ਆਰਾਮ ਨਾਲ ਮਿਲ ਜਾਂਦਾ ਹੈ 1/4 ਕੱਪ, ਜਾਂ ਤੁਸੀਂ ਫਿਰ ਇਹ ਸੋਚ ਕੇ ਚੱਲੋ ਮਾਰਕੀਟ 'ਚ ਨਾ 10 ਜਾਂ 20 ਰੁਪਏ ਦਾ ਬਹੁਤ ਈਜ਼ੀਲੀ ਛੋਟਾ ਪੈਕ ਮਿਲਦਾ ਹੈ, ਤੇ ਉਹ ਅਸੀਂ ਇੱਕ ਪਾ ਲੈਣਾ ਵੀ, ਠੀਕ ਹੈ ਜੀ। ਅੱਛਾ ਜੀ, ਇਹ ਵੈਸੇ ਤੇ ਬਿਲਕੁਲ ਰੈਡੀ ਹੋ ਗਿਆ ਹੈ ਸਾਡਾ ਪਰ ਜਿਹੜੇ ਤੇ ਡਾਇਬਟਿਕ ਨੇ, ਠੀਕ ਹੈ, ਜਿਨ੍ਹਾਂ ਨੂੰ ਕੋਈ ਦਿੱਕਤ ਹੈ ਮਿੱਠਾ ਖਾਣ ਦੇ ਵਿੱਚ, ਉਹ ਤੇ ਇਹਦੇ ਵਿੱਚ ਕੁਛ ਨਾ ਪਾਣ। ਮੈਂ ਵੀ ਇਹਨੂੰ ਫਿੱਕਾ ਹੀ ਰੱਖ ਰਹੀ ਹਾਂ, ਬਟ ਜਿਨ੍ਹਾਂ ਨੇ ਬੱਚਿਆਂ ਲਈ ਬਣਾਉਣਾ ਹੈ, ਉਹ ਇਹਦੇ ਵਿੱਚ 1/4 ਕੱਪ ਮਿਸ਼ਰੀ ਦਾ, ਖੁੱਜੇ ਮਿਸ਼ਰੀ ਜਾਂ ਜਿਹਨੂੰ ਅਸੀਂ ਧਾਗੇ ਵਾਲੀ ਮਿਸ਼ਰੀ ਕਹਿੰਦੇ ਆ, ਉਹ ਇਹਦਾ ਪਾ ਸਕਦੇ ਆ, ਜਾਂ ਮਿੱਠਾ ਜਿੰਨਾ ਤੁਹਾਨੂੰ ਪਸੰਦ ਹੈ ਤੇ ਉਹ ਤੁਸੀਂ ਇੱਕਦਮ ਫਾਈਨ ਪਾਊਡਰ ਕਰਕੇ ਪਾ ਸਕਦੇ ਹੋ। ਅਗਰ ਤੁਹਾਨੂੰ ਚੀਨੀ ਨਾਲ ਕੋਈ ਪਰਹੇਜ਼ ਨਹੀਂ ਹੈ ਤੇ ਤੁਸੀਂ ਚੀਨੀ ਪਾ ਸਕਦੇ ਹੋ। ਪਲੀਜ਼ ਗੁੜ ਨਾ ਪਾਇਓ। ਇੰਨਾ ਕੁ ਟੇਸਟੀ ਹੈ, ਸਿਰਫ ਟੇਸਟੀ ਨਹੀਂ, ਇੰਨਾ ਕੁ ਹੈਲਦੀ ਹੈ। ਜਿਹੜੇ ਲੋਕ ਦੁੱਧ ਤੋਂ ਭੱਜਦੇ ਆ ਨਾ, ਉਹ ਖਿੱਚ ਕੇ ਇਹਦੇ ਕੋਲ ਆਣਗੇ। ਇਹ ਮੇਰੀ ਪਰਸਨਲ ਫੇਵਰੇਟ ਰੈਸਿਪੀ ਹੈ। ਇਹ ਬਿਲਕੁਲ ਸ਼ੂਗਰ ਫ੍ਰੀ ਹੈ, ਸੇਫ ਹੈ ਡਾਇਬਟਿਕ ਪੇਸ਼ੈਂਟਸ ਲਈ। ਜ਼ਰੂਰ ਟਰਾਈ ਕਰਿਓ ਮੇਰੇ ਕਹਿਣ ਤੇ, ਕਿਉਂਕਿ ਮੈਨੂੰ ਇਹ ਖੁਦ ਨੂੰ ਬਹੁਤ ਪਸੰਦ ਹੈ। ਸਿਰਫ ਪਸੰਦ ਦੀ ਗੱਲ ਨਹੀਂ ਹੈ ਨਾ, ਤੇ ਸਿਰਫ ਟੇਸਟ ਵਧੀਆ ਕਰੇਗਾ ਦੁੱਧ ਦਾ, ਇਹਦੇ ਇੰਨੇ ਹੈਲਥ ਬੈਨੀਫਿਟਸ ਹੈ। ਅਗਰ ਜੇ ਕਿਸੇ ਨੂੰ ਬਾਰ-ਬਾਰ ਰਾਤੀ ਸੁਸੂ ਕਰਨ ਦੀ ਪ੍ਰੋਬਲਮ ਹੈ ਨਾ, ਉੱਠਣਾ ਪੈਂਦਾ ਸਰਦੀਆਂ ਦੇ ਵਿੱਚ ਹਰ 2 ਮਿੰਟ ਬਾਅਦ ਜੀ, ਜਦੋਂ ਤੱਕ ਬਿਸਤਰਾ ਨਿੱਘਾ ਹੁੰਦਾ ਹੈ ਉਦੋਂ ਤੱਕ ਫਿਰ ਵਾਸ਼ਰੂਮ ਜਾਣ ਦਾ ਟਾਈਮ ਆ ਜਾਂਦਾ ਹੈ। ਇੱਕ ਵਾਰੀ ਜ਼ਰੂਰ ਮੇਰੇ ਕਹਿਣ ਤੇ ਟਰਾਈ ਕਰਿਓ।
ਇਹਦੇ ਤੋਂ ਦੁੱਧ ਕਿਵੇਂ ਬਣਾਉਣਾ, ਮੈਂ ਤੁਹਾਨੂੰ ਹੁਣੇ ਦੱਸਦੀ ਹਾਂ। ਆਪਾਂ ਜੀ 1 ਕੱਪ ਲਿਆ, ਉਹਦੇ 'ਚ ਪਾਇਆ 1 ਚਮਚ ਜਿਹੜਾ ਆਪਾਂ ਹੁਣੇ ਪਾਊਡਰ ਬਣਾਇਆ ਸੀ। ਉਸ ਤੋਂ ਬਾਅਦ ਪਾਇਆ ਜੀ ਉਬਲਦਾ ਉਬਲਦਾ ਦੁੱਧ। ਜਿਨ੍ਹਾਂ ਨੇ ਮਿੱਠੇ ਵਾਲਾ ਪੀਣਾ ਹੈ, ਉਹ ਸ਼ਹਿਦ, ਸ਼ੱਕਰ, ਚੀਨੀ ਉਹ ਇਸ ਸਟੇਜ ਤੇ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਓ ਤੇ ਹੁਣ ਲਓ ਜੀ ਸਵਾਦ।
ਤੇ ਅਸੀਂ ਪੀਂਦੇ ਹਾਂ ਜੀ ਗਰਮਾ ਗਰਮ ਕੇਸਰ ਬਦਾਮ ਵਾਲਾ ਦੁੱਧ, ਜਿਹੜਾ ਨਾ ਸਿਰਫ ਸਵਾਦ ਦੇਗਾ, ਦੇਗਾ ਅਨੇਕਾਂ ਫਾਇਦੇ ਸਰਦੀਆਂ ਦੇ ਵਿੱਚ। ਇਹਨੂੰ ਬਣਾਓ, ਹੁਣੇ ਬਣਾਓ, ਵੀਡੀਓ ਖਤਮ ਹੁੰਦੇ ਸਾਰ ਬਣਾਓ, ਕਿਉਂਕਿ ਕੁਝ ਵੀ ਐਸਾ ਨਹੀਂ ਹੈ ਜਿਹੜਾ ਘਰ ਦੇ ਵਿੱਚ ਨਾ ਪਿਆ ਹੋਵੇ। ਬਹੁਤ ਸਵਾਦ ਹੈ, ਬਹੁਤ ਸਵਾਦ ਹੈ। ਮੈਂ ਇਹਨੂੰ ਸੰਭਾਲ ਕੇ ਰੱਖ ਲੈਣੀ ਆ ਜੀ। ਤੇ ਤੁਸੀਂ ਮੈਨੂੰ ਤਦ ਤੱਕ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਰੈਸਿਪੀ ਕਿਵੇਂ ਦੀ ਲੱਗੀ। ਜੇ ਪਸੰਦ ਆਈ ਹੈ ਰੈਸਿਪੀ ਤੇ ਖੂਬ ਸਾਰਾ ਲਾਈਕ ਕਰਿਓ, ਸ਼ੇਅਰ ਕਰਿਓ ਔਰ ਉਹਨਾਂ ਨਾਲ ਜ਼ਰੂਰ ਸ਼ੇਅਰ ਕਰਿਓ ਜਿਨ੍ਹਾਂ ਨੂੰ ਇਸ ਰੈਮੇਡੀ ਦੀ, ਯਾਨੀ ਕਿ ਨੁਸਖੇ ਦੀ ਬੜੀ ਲੋੜ ਹੈ। ਤੇ ਦੇਖਦੇ ਰਹੋ Super Moms Recipes। ਮਿਲਦੇ ਇੱਕ ਨਵੀਂ ਵੀਡੀਓ ਦੇ ਵਿੱਚ। Till then, bye bye.